ਯੂਐਸ ਦੇ ਜਿਹੜੇ ਵਾਈਸ ਪ੍ਰੈਜ਼ੀਡੈਂਟ ਨੇ JD Vance, ਉਹ ਜਰਮਨ ਦੇ ਫਾਰ ਰਾਈਟ ਦੇ ਲੀਡਰ, ਜਿਹੜੀ A F D ਉੱਥੇ ਦੀ ਇੱਕ ਅ, ਪਾਰਟੀ ਹੈਗੀ ਆ, ਉਸ ਦੇ ਨਾਲ ਉਹਨਾਂ ਨੇ ਮੁਲਾਕਾਤ ਕੀਤੀ ਹੈਗੀ ਆ। ਅ, ਸੋ ਅ, ਇਹ ਕਹਿੰਦੇ ਵੀ ਅ, ਜਿਹੜੇ ਫਾਰ ਰਾਈਟ ਲੀਡਰ ਦੇ ਨਾਲ ਮੁਲਾਕਾਤ ਕਰਦੇ ਹੋਏ ਜਿਹੜੀਆਂ ਫਾਇਰਵਾਲਸ ਆ ਯੂਰਪ ਦੇ ਵਿੱਚ, ਉਹਨਾਂ ਨੂੰ ਇਹਨਾਂ ਨੇ ਕ੍ਰਿਟਿਸਾਈਜ਼ ਕੀਤਾ ਹੈਗਾ ਆ। ਸਵੇਰੇ ਵੀ ਆਪਾਂ ਜਿੱਦਾਂ ਦੱਸ ਰਹੇ ਸੀਗੇ, ਅ, ਮਿਊਨਿਕ ਦੇ ਵਿੱਚ ਜਿਹੜੀ ਗੱਲਬਾਤ ਕਰਦੇ ਹੋਏ ਸਿਕਿਉਰਿਟੀ ਜਿਹੜੀ ਕਾਨਫਰੰਸ ਹੋਈ ਆ, ਉਸ ਦੇ ਵਿੱਚ ਅ, ਜਿਹੜੇ ਵਾਈਸ ਪ੍ਰੈਜ਼ੀਡੈਂਟ JD Vance ਆ, ਉਹਨਾਂ ਨੇ ਅ, ਜਿਹੜਾ ਰਸ਼ੀਆ ਤੇ ਚਾਈਨਾ ਨੂੰ ਘੱਟ ਖਤਰਾ ਤੇ ਉਹਨਾਂ ਨੂੰ ਇੰਟਰਨਲ ਜਿਹੜੇ ਆ ਖਤਰਿਆਂ ਤੋਂ ਜਾਣੂ ਕਰਾਇਆ, ਜਿਸ ਦੇ ਵਿੱਚ ਸੈਂਸਰਸ਼ਿਪ ਤੇ ਫਾਰ ਰਾਈਟ ਕੰਜ਼ਰਵੇਟਿਵਸ ਦੀ ਆਵਾਜ਼ ਬੰਦ ਕਰਨਾ, ਉਹਨਾਂ ਨੇ ਕਿਹਾ ਵੀ ਉੱਥੇ ਜ਼ਿਆਦਾ ਜਿਹੜਾ ਉਹ ਖਤਰਾ ਹੈਗਾ ਆ। ਸੋ ਤੇਈ ਫਰਵਰੀ ਨੂੰ ਉੱਥੇ ਇਲੈਕਸ਼ਨਸ ਹੋਣ ਜਾ ਰਹੀਆਂ ਆ ਤੇ ਅ, ਜਿਹੜੀ ਅਲਟਰਨੇਟ ਫਾਰ ਜਰਮਨੀ, ਜਿਹੜੀ A F D party ਆ, ਉਸ ਨੂੰ ਆਲਰੇਡੀ ਈਲੋਨ ਮਸਕ ਦਾ ਵੀ ਪੂਰਾ ਸਮਰਥਨ ਮਿਲਿਆ ਹੋਇਆ ਹੈ ਤੇ JD Vance ਵੀ ਅੱਜ ਐਲਿਸ ਵਾਈਡਲ, ਜਿਹੜੇ ਕੋ ਲੀਡਰ ਆ ਤੇ ਕੈਂਡੀਡੇਟ ਨੇ ਚਾਂਸਲਰ ਦੇ ਲਈ ਫਾਰ ਰਾਈਟ ਐਂਟੀ ਇਮੀਗ੍ਰੈਂਟ ਜਿਹੜੀ ਅਲਟਰਨੇਟ ਫਾਰ ਜਰਮਨੀ ਪਾਰਟੀ ਆ, ਉਹਨਾਂ ਦੇ ਨਾਲ ਇਹਨਾਂ ਨੇ ਜਿਹੜੀ ਉਹ ਮੁਲਾਕਾਤ ਕੀਤੀ ਜਿਹੜੀ ਉਹ ਹੈਗੀ ਆ। ਸੋ ਟੌਪ ਦੇ ਜਿਹੜੇ ਜਨਰਲ ਅਧਿਕਾਰੀ ਆ, ਉਹਨਾਂ ਨੇ ਇਸ ਦੇ ਉਲਟ ਕਾਫੀ ਹਾਰਡਲੀ ਜਿਹੜਾ ਪੁਸ਼ਬੈਕ ਕੀਤਾ ਹੈਗਾ ਆ ਵੈਂਸ ਦੀਆਂ ਜਿਹੜੀਆਂ ਕੰਪਲੇਂਟਸ ਆ ਉਹਨਾਂ ਨੂੰ ਜਿਹੜਾ ਉਹ ਲੈ ਕੇ, ਤੇ ਜਿਹੜੀ ਡੈਮੋਕ੍ਰੇਸੀ ਦੀ ਹਾਲਤ ਆ ਉਸ ਦੇ ਉੱਤੇ ਜਿਹੜੀ JD Vance ਦੀ ਟਿੱਪਣੀ ਸੀ, ਉਹਨਾਂ ਦੇ ਉਲਟ ਜਿਹੜੇ ਉਹ ਬੋਲੇ, ਕਹਿੰਦੇ ਵੀ ਸਾਡੇ ਬਿਲਕੁਲ ਅ, ਠੀਕ ਜਿਹੜਾ ਉਹ ਚੱਲ ਰਿਹਾ ਆ ਤੇ ਉਹਨਾਂ ਨੇ ਕਿਹਾ ਵੀ ਜਿਹੜਾ ਤੁਸੀਂ ਸਾਡੀ ਸਰਕਾਰ ਨੂੰ ਅਥਾਰਟੇਰੀਅਨ ਗਵਰਨਮੈਂਟ ਦੇ ਨਾਲ ਅ, ਦੇਖ ਰਹੇ ਆ, ਉਹ ਟੋਟਲੀ ਤੁਹਾਡਾ ਕਹਿਣਾ ਜਿਹੜਾ ਉਹ ਗਲਤ ਹੈਗਾ ਆ। ਸੋ ਨਾਟੋ ਵਾਲੇ ਇਸ ਟਾਈਮ ਉਹਨਾਂ ਨੂੰ ਵੀ ਹੁਣ ਪਤਾ ਨਹੀਂ ਲੱਗ ਰਿਹਾ ਵੀ ਆਉਂਦੇ ਦਿਨਾਂ ਦੇ ਵਿੱਚ ਅ, ਬਣਨਾ ਕੀ ਆ, ਜਿਸ ਤਰੀਕੇ ਦੇ ਨਾਲ ਅਮਰੀਕਾ ਨੇ ਆਪਣੇ ਜਿਹੜੇ ਪੱਤੇ ਆ ਯੂਰਪ ਦੀ ਸੁਰੱਖਿਆ ਨੂੰ ਲੈ ਕੇ ਸ਼ੋਅ ਕੀਤੇ ਆ।